ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਸਵਾਲ ਪੁਲਿਸ ਪ੍ਰਸ਼ਾਸਨ ਤੋਂ ਪੰਜਾਬ ਦੀ ਤੇ ਪੰਜਾਬ ਦੀ ਸਰਕਾਰ ਤੋਂ ਹੈ। ਮੈਨੂੰ ਬੜੀ ਖੁਸ਼ੀ ਆ, ਮਹਿਰੂ ਨੂੰ ਫੜਨ ਵਾਸਤੇ, ਅੰਮ੍ਰਿਤਪਾਲ ਸਿੰਘ ਜੀ ਮੇਰੇ ਭਾਈ ਜਿਹੜੇ ਮਹਿਰੂ ਆ, ਉਹਨਾਂ ਨੂੰ ਫੜਨ ਵਾਸਤੇ ਬੜੀ ਛੇਤੀ ਗ੍ਰਿਫਤਾਰੀ ਦੇ ਵਾਰੰਟ ਕੱਢ ਦਿੱਤੇ। ਅਜੇ ਤੱਕ ਕੁੜੀਆਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ, ਕੁੜੀਆਂ ਨੂੰ ਬੜਾ ਪ੍ਰੋਟੈਕਸ਼ਨ ਦੀ ਬਾਰੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਆ। ਮੈਂ ਅੱਜ ਪੁਲਿਸ ਪ੍ਰਸ਼ਾਸਨ ਤੋਂ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਆ ਬਈ ਇੰਨੇ ਸਾਲਾਂ ਤੋਂ ਜਦੋਂ ਕੁੱਲੜ ਪੀਜ਼ਾ ਵਾਲਾ ਮਾਮਲਾ ਹੋਇਆ ਸੀਗਾ, ਉਦੋਂ ਤੁਹਾਨੂੰ ਦ- ਉਦੋਂ ਤੁਹਾਨੂੰ ਤੁਸੀਂ ਚੁੱਪ ਕਰਕੇ ਕੁੜੀ, ਇੱਕ ਕੁੜੀ ਜਿਹਨੇ ਆਵਾਜ਼ ਚੱਕੀ ਸੀ, ਉਹਨੂੰ ਚੱਕ ਕੇ ਰਾਤੋਂ ਰਾਤ ਡੀਸੀ ਆਫਿਸ ਤੋਂ ਬਾਹਰ ਅੰਦਰ ਚੱਕ ਕੇ ਅੰਦਰ ਸੁੱਟ ਕੇ ਪਰਚਾ ਕੱਟਿਆ ਸੀਗਾ। ਮੈਂ ਪੁੱਛਣਾ ਚਾਹੁੰਦੀ ਆ, ਉਹ ਤਾਂ ਤੁਹਾਡੇ ਤੋਂ ਨੱਥ ਪਵਾਇਆ ਨਹੀਂ ਗਿਆ, ਉਹਦਾ ਅਸਰ ਮੈਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਉਂਗੀ। ਆਹ ਦੇਖ ਲਓ।
ਕੀਤਾ ਨਹੀਂ ਉਹ ਠੀਕ ਨੀ, ਸਾਲਾ ਚਰਚਾ ਨਜਾਇਜ਼ ਦੂਰ ਦੂਰ ਹੋ ਗਿਆ। ਸਾਡੀ ਇਕੱਠਿਆਂ ਦੀ ਫੋਟੋ ਹੋ ਗਈ ਲੀਕ ਨੀ, ਇੰਨੇ ਵਿੱਚ ਮੁੰਡਾ ਮਸ਼ਹੂਰ ਹੋ ਗਿਆ। ਸਾਡੀ ਇਕੱਠੇ ਕੀਤਾ ਨਹੀਂ ਉਹ ਠੀਕ।
ਕੌਮ ਦੇ ਜਿਹੜੇ ਸਾਡੇ ਯੋਧਾ ਨੇ, ਜਿੰਨੇ ਆਹ ਵਾਲਾ ਕੰਮ ਚੱਕਿਆ ਕਿ ਬਈ ਗੰਦ ਸਾਫ਼ ਕਰਨਾ ਹੈ, ਉਹਨਾਂ ਨੇ ਤਾਂ ਵਾਰਨਿੰਗ ਦਿੱਤੀ ਸੀ ਨਾ। ਨਹੀਂ ਉਹ ਕੁੜੀ ਮੰਨੀ, ਨਹੀਂ ਉਹ ਮੇਰੀ ਭੈਣ ਮੰਨੀ, ਤਾਂ ਫਿਰ ਉਹਦਾ ਵਿਚਾਰੀ ਦਾ ਘ- ਉਹਨੂੰ ਗੱਡੀ ਚੜ੍ਹਾ ਦਿੱਤਾ। ਇਹ 'ਚ ਗਲਤ ਕੀ ਕਰ ਦਿੱਤਾ ਉਹਨਾਂ ਨੇ? ਕੀ ਗਲਤ ਕਰ ਦਿੱਤਾ? ਉਹਨੂੰ ਸਮਝਾਇਆ ਸੀ। ਅੱਜ ਵੀ ਬਹੁਤ ਸਾਰੀਆਂ ਭੈਣਾਂ ਦੁਨੀਆ 'ਚ ਆ ਰਹੀਆਂ ਐ, ਉਹਨਾਂ ਨੂੰ ਅਜੇ ਤੱਕ ਵੀ ਅਜੇ ਤੱਕ ਵੀ ਇੱਕ ਹੈਗੀ ਆ ਲੁਥਾਰਾ ਕੀ ਲੁਥੁਰੀ, ਪਤਾ ਨਹੀਂ ਕੀ ਉਹਦਾ ਹੈਗਾ, ਅਜੇ ਵੀ ਉਹਦੀ ਜਿਹੜੀ ਸਟਾਰਟਿੰਗ ਦੀ ਜਿਹੜੀ ਡੀਪਿਕ ਸ਼ੋ ਹੁੰਦੀ ਹੈ ਨਾ ਫੇਸਬੁੱਕ 'ਚ, ਅਜੇ ਵੀ ਉਹ ਨੰਗੀ ਕੱਪੜਿਆਂ 'ਚ ਆ। ਸਰਕਾਰਾਂ ਨੂੰ ਬੜੀ ਛੇਤੀ ਗ੍ਰਿਫਤਾਰੀ ਦੇ ਵਾਰੰਟ ਕੱਢ ਦਿੱਤੇ ਤੁਸੀਂ। ਅੰਮ੍ਰਿਤਪਾਲ ਸਿੰਘ ਜੀ ਮੇਰੇ ਭਰਾ ਮਹਿਰੂ ਨੂੰ ਉੱਪਰ ਤੁਸੀਂ ਵਾਰੰਟ ਕੱਢਣ ਡਏ ਆ, ਪਰ ਤੁਸੀਂ ਆ ਪੰਜਾਬ ਦੀ ਗੰਦਗੀ ਵੱਲ ਤੁਹਾਡੀ ਨਜ਼ਰ ਨਹੀਂ ਜਾਣ ਡਈ? ਜਾਂ ਫਿਰ ਤੁਸੀਂ ਠੇਕਾ ਲਿਆ ਹੈ, ਜਿਹੜਾ ਬੰਦਾ ਬੋਲੂ ਉਹਨੂੰ ਚੱਕ ਕੇ ਅੰਦਰ ਕਰੋ, ਜਾਂ ਫਿਰ ਤੁਸੀਂ ਇਹ ਕਸਮ ਖਾਧੀ ਆ ਕਿ ਬਈ ਸਿੱਖ ਕਮਿਊਨਿਟੀ ਦੇ ਜਿੰਨੇ ਲੋਕ ਆ ਉਹਨਾਂ ਨੂੰ ਚੱਕ ਚੱਕ ਕੇ ਜਿਹੜੇ ਆਵਾਜ਼ ਚੱਕਦੇ ਉਹਨਾਂ ਨੂੰ ਅੰਦਰ ਕਰੀਏ। ਲੱਖ ਦੀ ਲਾਹਨਤ ਹੈ ਪੰਜਾਬ ਸਰਕਾਰ ਦੇ ਉੱਪਰ, ਪੁਲਿਸ ਪ੍ਰਸ਼ਾਸਨ ਦੇ ਉੱਪਰ। ਗਲਤ ਨੂੰ ਗਲਤ ਹੁੰਦੇ ਹੋਏ ਵੀ, ਦੇਖਦੇ ਹੋਏ ਵੀ ਉਹ ਕੁੜੀਆਂ ਨੂੰ ਤੁਸੀਂ ਤੁਸੀਂ ਨੱਥ ਪਾਉਣ ਦਾ ਅਜੇ ਤੱਕ ਨਹੀਂ ਸੋਚਿਆ। ਤੁਸੀਂ ਉਹ ਕੁੜੀਆਂ ਵਾਸਤੇ ਕੁਝ ਨਹੀਂ ਸੋਚਿਆ। ਉਹਨਾਂ ਦਾ ਕੀ ਆ? ਇੱਕ ਮਹਿ ਮਹਿਰੂ ਨੇ ਜੇ ਇੱਕ ਕਤਲ ਕਰਕੇ ਉਹਨੂੰ ਉਹ ਖਤਮ ਉਹਨਾਂ ਉਸ ਕੁੜੀ ਨੂੰ ਖਤਮ ਕਰਕੇ ਇਸ ਚੀਜ਼ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਸਾਰੇ ਤੁਹਾਡੇ ਸਰਕਾਰਾਂ ਦਾ ਵੀ ਸਾਨੂੰ ਹੌਸਲਾ ਚਾਹੀਦਾ ਤਾਂ ਜੋ ਇਹ ਪੂਰਾ ਗੰਦ ਸਮੇਟਿਆ ਜਾਵੇ। ਪਰ ਹੈ ਤੁਹਾਡੇ ਅੰਦਰ ਤਾਕਤ? ਹੈ ਨਹੀਂ ਕਿਸੇ ਦੇ ਅੰਦਰ, ਹੈ ਨਹੀਂ ਕਿਸੇ ਦੇ ਅੰਦਰ। ਅੱਜ ਵੀ ਮੇਰੀਆਂ ਭੈਣਾਂ ਹੈਗੀਆਂ ਇਦਾਂ ਦੀਆਂ, ਦੋ ਚਾਰ ਨੂੰ ਤਾਂ ਮੈਂ ਦਿਖਾਉਣਾ ਚਾਹੁੰਦੀ ਆ। ਹੈ ਇਸ ਭੈਣ ਨੂੰ ਨੱਥ ਪਾਉਣ ਵਾਲੀ?
ਚਿੱਟੀ ਜਿਵੇਂ ਰੂੰ ਗੋਰੀਏ।
ਹੈ ਸਰਕਾਰ ਇਹਨੂੰ ਨੱਥ ਪਾ ਸਕਦੀ ਆ? ਇਹਦੀ ਛਾਤੀ ਨੂੰ ਨੱਥ ਪਾ ਸਕਦੀ ਆ? ਮੇਰੇ ਵਰਗੇ ਨੇ ਛਾਤੀ ਬੋਲਤਾ, ਮੈਨੂੰ ਚੱਕ ਕੇ ਅੰਦਰ ਸੁੱਟ ਦੇਣਾ। ਆ ਬਰਕਤ ਪੈਣ ਡਈ ਆ, ਆ ਪੰਜਾਬ ਦੀ ਬਰਕਤ ਰੁੜਨ ਡਈ ਆ। ਸਰਕਾਰਾਂ ਨੂੰ ਦਿਖਦੀ ਆ? ਪੁਲਿਸ ਪ੍ਰਸ਼ਾਸਨ ਨੂੰ ਦਿਖਦੀ ਆ? ਬਸ ਇਹੀ ਗੱਲ ਆ, ਫੜੋ ਚ- ਰੱਜ ਕੇ ਕੌਮ ਦੇ ਸ਼ੇਰ ਨੂੰ, ਅੰਮ੍ਰਿਤਪਾਲ ਮਹਿਰੂ ਨੂੰ ਫੜੋ। ਉਹ ਮੇਰਾ ਭਰਾ ਬਹੁਤ ਵਧੀਆ ਕੰਮ ਕੀਤਾ ਵੀਰੇ। ਇਦਾਂ ਦੀਆਂ ਕੁੜੀਆਂ ਨੂੰ ਰਹਿਣ ਦਾ ਹੱਕ ਨਹੀਂ ਸੀਗਾ। ਪੰਜਾਬ ਨੂੰ ਗੰਦਾ ਕਰ ਰਹੀਆਂ, ਕੌਰ ਕਹਿ ਕੇ ਆਪਣੇ ਪੰਜਾਬ ਦੇ ਸਿੱਖ ਧਰਮ ਨੂੰ ਲਾਹਨਤਾਂ ਪਵਾ ਰਹੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।